ਠੀਕ ਤਰੀਕੇ ਦੇ ਨਾਲ ਰੋਲ ਅਦਾ ਕੀਤਾ ਸਾਰੇ ਮਰਜੀਵੜੇ ਜਥੇ ਦੇ ਵਿੱਚ ਸ਼ਾਮਲ ਸਾਰੇ ਭਰਾਵਾਂ ਨੇ। ਉਸ ਜਾਬਰ ਹਕੂਮਤਾਂ ਦੇ ਖਿਲਾਫ ਨਿੱਠ ਕੇ ਫਿਰ ਇਰਾਦਿਆਂ ਦੇ ਨਾਲ ਸੰਘਰਸ਼ ਕੀਤਾ। ਯਾਨੀ ਬੇਸ਼ਰਮੀ ਹਕੂਮਤ ਦੀ ਉਦੋਂ ਦੇਖਣ ਨੂੰ ਮਿਲੀ। ਇੱਕ ਪਾਸੇ ਡੀਸੀ ਅੰਬਾਲਾ ਗੱਲਬਾਤ ਕਰ ਰਿਹਾ ਹੈ, ਦੂਜੇ ਪਾਸੇ ਐਸਪੀ ਅੰਬਾਲਾ ਗੱਲ ਕਰ ਰਿਹਾ ਹੈ, ਤੇ ਇੱਕ ਪਾਸੇ ਇੱਕ ਘੱਗਰ ਦਰਿਆ ਦੇ ਵਿੱਚ ਵਗਦਾ ਕੈਮੀਕਲ ਵਾਲਾ ਗੰਦਾ ਪਾਣੀ ਉਹ ਮਸ਼ੀਨਾਂ ਦੇ ਨਾਲ ਚੁੱਕ ਕੇ ਕਿਸਾਨਾਂ ਦੇ ਉੱਤੇ ਇੰਨੀ ਅੰਤ ਦੀ ਠੰਡ ਦੇ ਵਿੱਚ ਉਹ ਵਰ ਰਿਹਾ ਹੈ, ਅਥਰੂ ਗੈਸ ਦੇ ਗੋਲੇ ਵਰ ਰਹੇ ਨੇ। ਪਰ ਤੁਹਾਡੇ ਅਸ਼ੀਰਵਾਦ ਦੇ ਸਦਕਾ ਉਹ ਵਗਦੇ ਪਾਣੀ ਨੇ ਭਾਵੇਂ ਸਾਡੇ ਸਿਰਾਂ ਦੀਆਂ ਪੱਗਾਂ ਨੂੰ ਲਾਹ ਕੇ ਉਹ ਦਰਿਆ ਦੇ ਵਿੱਚ ਸੁੱਟਣ ਦਾ ਕੰਮ ਕੀਤਾ, ਪਰ ਉਹ ਜਥੇ ਦੀ ਇੱਕੋ ਹੀ ਸਮਝ ਸੀ ਕਿ ਅਸੀਂ ਭਾਰਤ ਦੀ ਕਿਸਾਨਾਂ ਦੀ ਪੱਗ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ ਤੇ ਇਹ ਹਰ ਸੰਭਵ ਲੜਾਂਗੇ। ਇਹ ਤੁਹਾਡੇ ਪਾਣੀ ਦੀਆਂ ਵਾਛੜਾਂ, ਤੁਹਾਡੇ ਅਥਰੂ ਗੈਸ ਦੇ ਗੋਲੇ ਸਾਡੀ ਆਵਾਜ਼ ਨੂੰ ਨਹੀਂ ਰੋਕ ਸਕੇ। ਸਾਡੀ ਆਵਾਜ਼ ਉਹਨਾਂ ਦੇ ਉਹ ਜਿਹੜੇ ਬੈਰੀਕੇਡ ਸੀ, ਬੈਰੀਕੇਡਾਂ ਦੇ ਵਿੱਚ ਦੀ ਦਿੱਲੀ ਕੋਟੀ ਕਾਮਯਾਬ ਹੋ ਗਿਆ। ਆਵਾਜ਼ ਗਈ ਹੈ, ਕੋਈ ਜਥੇ ਦਾ ਇੱਕ ਵੀ ਬੰਦਾ ਡਰਿਆ ਨਹੀਂ, ਘਬਰਾਇਆ ਨਹੀਂ। ਲੋੜ ਪਈ ਦੁਬਾਰਾ ਫੇਰ ਜਾਵਾਂਗੇ। ਇਹ ਲੜਾਈ ਜਿੱਤਣੀ ਹੈ, ਇਹ ਜ਼ਰੂਰੀ ਹੈ, ਕਿਉਂਕਿ ਦੇਸ਼ ਦਾ ਕਿਸਾਨ ਮਜ਼ਦੂਰ ਹਰ ਰੋਜ਼ ਖੁਦਕੁਸ਼ੀਆਂ ਕਰ ਰਿਹਾ ਹੈ ਕਰਜ਼ੇ ਤੋਂ ਤੰਗ ਆ। ਉਹ ਕਿੰਨੀਆਂ ਭੈਣਾਂ ਦੇ ਸਿਰ ਉਸ ਸਮੇਂ ਨੰਗੇ ਹੁੰਦੇ ਆ ਜਦੋਂ ਉਹਨਾਂ ਦੇ ਕਮਾਈ ਦੇ ਪਰਿਵਾਰਕ ਮੈਂਬਰ ਖੁਦਕੁਸ਼ੀਆਂ ਕਰ ਜਾਂਦੇ। ਉਹ ਖੁਦਕੁਸ਼ੀਆਂ ਨੂੰ ਠੱਲਣ ਦਾ ਇੱਕੋ ਇੱਕ ਰਸਤਾ ਸੰਘਰਸ਼। ਇਸ ਘਰਾਂ ਦੇ ਅੰਦਰ ਚਾਵਾਂ ਨਾਲ ਪਾਲੇ ਬੱਚੇ ਜਹਾਜ਼ਾਂ ਦੀਆਂ ਟਾਕੀਆਂ ਬਣਾਉਣ ਲਈ ਭੇਜਣੇ ਪੈਂਦੇ ਆ। ਇਹਨਾਂ ਨੂੰ ਰੋਕ ਕੇ ਇਸ ਧਰਤੀ ਤੇ ਤੁਸੀਂ ਖੇਤੀਬਾੜੀ ਦੇ ਨਾਲ ਜੋੜਨ ਦਾ ਕੰਮ ਤਾਂ ਹੀ ਕਰ ਪਾਓਗੇ ਜੇ ਖੇਤੀ ਬਚੂਗੀ, ਖੇਤੀ ਦੇ ਵਿੱਚ ਆਮਦਨ ਵਧੂਗੀ। ਆਮਦਨ ਵਧਾਉਣ ਦਾ ਇੱਕੋ ਇੱਕ ਤਰੀਕਾ ਸੰਘਰਸ਼ ਹੈ, ਤੇ ਜੇਕਰ ਸਾਡਾ ਇੱਕੋ ਇੱਕ ਤਰੀਕਾ ਸੰਘਰਸ਼ ਹੈ ਤਾਂ ਇਹ ਸੰਘਰਸ਼ ਦੇ ਲਈ ਕੁਰਬਾਨੀਆਂ ਮਾਇਨੇ ਨਹੀਂ ਰੱਖਦੀਆਂ। ਇਹ ਸੰਘਰਸ਼ ਲਈ ਜਿੱਤ ਮਾਇਨੇ ਰੱਖਦੀ ਹੈ, ਤੇ ਜਿੱਤ ਲਈ ਭਰਾਵੋ ਕਤਰਾ ਕਤਰਾ ਵਹਾਉਣ ਤੱਕ ਪਿੱਛੇ ਨਹੀਂ ਹਟਾਂਗੇ, ਅੱਗੇ ਵਧਾਂਗੇ, ਜਿੱਤ ਪ੍ਰਾਪਤ ਕਰਕੇ ਹੀ ਮੁੜਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।